Chann Baba Kumma Mashki ji ਅੱਠ ਪੋਹ ਵਾਲੇ ਦਿਨ ਇੱਥੋਂ ਰਾਤ ਕੱਟਣ ਤੋਂ ਬਾਅਦ ਦੂਸਰੇ ਦਿਨ ਬੇੜੀ 'ਚ ਬਿਠਾ ਕੇ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੂੰ ਇਸ ਸਥਾਨ ਤੋਂ ਸਰ ਸਤਲੁਜ ਦਰਿਆ ਦੇ ਵਿੱਚ ਬੇੜੀ ਪਾ ਕੇ ਕੰਢੇ ਕੰਢੇ ਉਸ ਅਸਥਾਨ ਤੱਕ ਗੁਰਦੁਆਰਾ ਪਿਲਕਣ ਸਾਹਿਬ ਜਿੱਥੇ ਬਣਿਆ ਹੋਇਆ Chak Dher ਪਿੰਡ ਦੇ ਵਿੱਚ। ਜਦੋਂ ਆਪਾਂ ਇਸ ਸਥਾਨ ਤੋਂ ਰੋਪੜ ਵੱਲ ਜਾਂਦੇ ਹਾਂ, ਇੱਥੋਂ ਢਾਈ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਜਿਸ ਭਾਵਨਾ ਦੇ ਨਾਲ ਪਰਿਵਾਰ ਵਿਛੋੜਾ ਸਾਹਿਬ ਤੋਂ ਸੰਗਤਾਂ ਸਰਸਾ ਦੇ ਵਿੱਚੋਂ ਪੈਦਲ ਲੰਘ ਕੇ ਆਉਂਦੀਆਂ, ਉਸੇ ਭਾਵਨਾ ਦੇ ਨਾਲ ਜਿਵੇਂ ਦਾਦੀ ਮਾਂ ਤੇ ਛੋਟੇ Sahibzade ਸਰਸਾ ਨਦੀ ਦੇ ਕੰਢੇ ਕੰਢੇ ਇਸ ਸਥਾਨ ਤੇ ਪਹੁੰਚੇ ਸੀ।
ਜਿਵੇਂ ਤੁਸੀਂ ਦੱਸਿਆ ਜੀ, ਹੁਣ ਛੋਟੇ Sahibzade ਤੇ ਮਾਤਾ ਗੁਜਰੀ ਸਰਸਾ ਨਦੀ ਸਤਲੁਜ ਦਰਿਆ 'ਚ ਬੇੜੀ ਪਾ ਕੇ ਤੇ ਤਿਲਕਣ ਦੇ ਦਰਖਤ ਤੱਕ ਜਾਂਦੇ ਆ, ਤੇ ਕਿੰਨਾ ਕੁ ਵੈਰਾਗ ਆਪਣੇ ਮਨ 'ਚ ਆਉਂਦਾ ਹੈ ਜਿੱਦਾਂ ਸੰਗਤਾਂ ਜੁੜਦੀਆਂ ਇਸ ਨਗਰ ਕੀਰਤਨ ਦੇ ਨਾਲ?
ਜਦੋਂ ਪਰਿਵਾਰ ਦਾ ਵਿਛੋੜਾ ਹੋਇਆ, ਸਾਡੇ ਲਈ ਸਾਰਾ ਕੁਝ ਵਾਰ ਕੇ ਉਹ ਇਸ ਸਥਾਨ ਤੇ ਪਹੁੰਚੇ ਬਾਬੇ ਕੁੰਮੇ ਮਾਸ਼ਕੀ ਦੇ ਕੋਲ ਰਾਤ ਨੂੰ। ਕਿਸ ਤਰ੍ਹਾਂ ਉਹਨਾਂ ਨੇ ਰਾਤ ਬਤੀਤੀ ਬਤੀਤ ਕੀਤੀ ਹੋਊਗੀ? ਦੂਰ ਦਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਪਹੁੰਚਦੀਆਂ ਤੇ ਵੈਰਾਗ ਤਾਂ ਆਪਣੇ ਆਪ ਆਉਂਦਾ। ਉਹਨਾਂ ਦੀ ਕੁਰਬਾਨੀ ਦੇ ਮਹਾਨ, ਉਹਨਾਂ ਨੇ ਸੱਚ ਧਰਮ ਤੇ ਪਹਿਰਾ ਦਿੱਤਾ। ਹੁਣ ਵੀ ਸੱਤ ਤੇ ਨੌ ਸਾਲ ਦੀਆਂ ਉਮਰਾਂ ਕੋਈ ਬਹੁਤੀਆਂ ਵੱਡੀਆਂ ਉਮਰਾਂ ਨਹੀਂ ਹੁੰਦੀਆਂ। ਛੋਟੇ ਜਿਹੇ ਬੱਚੇ ਨੂੰ ਇੱਕ ਚਪੇੜ ਮਾਰ ਕੇ ਮਨਾਇਆ ਜਾ ਸਕਦਾ, ਟੋਫੀ ਦੇ ਕੇ, ਲਾਲਚ ਦੇ ਕੇ ਮਨਾਇਆ ਜਾ ਸਕਦਾ। ਕਿੰਨੀ ਦ੍ਰਿੜਤਾ ਗੁਰੂ ਪਾਤਸ਼ਾਹ ਜੀ ਨੇ ਭਰੀ ਹੋਵੇਗੀ। ਐਵੇਂ ਨਹੀਂ ਕਹਿੰਦੇ ਨਿੱਕੀਆਂ ਜਿੰਦਾਂ ਵੱਡੇ ਸਾਕੇ। ਸਾਡੇ ਬਾਬੇ ਸਨ ਜਿਨ੍ਹਾਂ ਨੇ ਬਜ਼ੁਰਗਾਂ ਵਾਲੇ, ਬਾਬਿਆਂ ਵਾਲੇ ਕੰਮ ਕੀਤੇ ਆ। ਉਹ ਬੱਚਿਆਂ, ਉਹਨਾਂ ਨੂੰ ਬਾਲ ਨਹੀਂ ਕਿਹਾ ਜਾ ਸਕਦਾ, ਬੱਚੇ ਨਹੀਂ ਕਿਹਾ ਜਾ ਸਕਦਾ। ਦ੍ਰਿੜਤਾ ਉਹਨਾਂ ਦੀ ਇੰਨੀ ਸੀ ਕਿ ਉਹ ਬਾਬਿਆਂ ਨਾਲੋਂ ਵੀ ਮਹਾਨ, ਨਿੱਕੀਆਂ ਜਿੰਦਾਂ ਵੱਡੇ ਸਾਕੇ ਜਿਨ੍ਹਾਂ ਨੇ ਉਹ ਕੀਤੇ ਆ, ਤੇ ਐਸੀ ਮਿਸਾਲ ਦੁਨੀਆ ਤੇ ਕੋਈ ਨਹੀਂ।
ਕੀ ਦੇਖਦੇ ਹੋ, ਕੀ ਤੁਹਾਨੂੰ ਪ੍ਰਤੀਤ ਹੁੰਦਾ ਵੀ ਇਹਨਾਂ ਸੰਗਤਾਂ ਚੋਂ ਮੈਨੂੰ ਕੀ ਦੇਖਦੇ?
ਸੰਗਤਾਂ ਦੇ ਵਿੱਚ ਜਦੋਂ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਗੁਰੂ ਸਾਹਿਬ ਜੀ ਨੇ ਸੰਗਤ ਨੂੰ ਮਾਨਤਾ ਦਿੱਤੀ ਆ ਕਿ ਸੰਗਤ ਇੱਕੀ ਵਿਸਵੇ ਤੇ ਗੁਰੂ ਵੀਹ ਵਿਸਵੇ। ਸੰਗਤ ਦਾ ਸਤਿਕਾਰ ਤੇ ਹੈ ਹੀ ਆ, ਪਰ ਜੇ ਜਦੋਂ ਉਹ ਦਰਦ ਹਿਰਦੇ ਦੇ ਵਿੱਚ ਸੰਗਤਾਂ ਮਹਿਸੂਸ ਕਰਦੀਆਂ ਕਿ ਦਾਦੀ ਮਾਂ ਸਾਡੀ, Sahibzade ਇਹਨਾਂ ਨਦੀਆਂ ਦੇ ਵਿੱਚ, ਸਰਸਾ ਨਦੀ ਵਿੱਚ ਕਿਵੇਂ ਕੱਪੜੇ ਲਿਬੜੇ ਹੋਏ। ਹੁਣ ਵੀ ਜਦੋਂ ਗਿਆਰਾਂ ਬਾਰਾਂ ਵਜੇ ਇੱਥੇ ਨਗਰ ਕੀਰਤਨ ਪਹੁੰਚਿਆ, ਸੰਗਤਾਂ ਦੇ ਕੱਪੜੇ ਲਿਬੜੇ ਹੋਏ ਚਿੱਕੜ ਦੇ ਨਾਲ, ਉਦੋਂ ਤਾਂ ਹੋਰ ਵੀ ਭਿਆਨਕ ਹਾਲਤ ਹੋਣਗੇ। ਤੇ ਉਹ ਮੰਜ਼ਰ ਜਿਹੜਾ ਉਹ ਸਿਰਫ ਮਹਿਸੂਸ ਕੀਤਾ ਜਾ ਸਕਦਾ।
ਦਰਦ ਮਹਿਸੂਸ ਹੁੰਦਾ ਕਿ ਮਾਤਾ ਜੀ ਤੁਸੀਂ ਇੱਥੇ ਇਹ ਸਤਲੁਜ ਦਰਿਆ ਦੇ ਸਰਸਾ ਨਦੀ ਦੇ ਕੰਢੇ ਤੇ ਸਾਡੇ ਲਈ ਇਹ ਦੁੱਖ ਝੱਲੇ। ਸੋ ਉਹ ਦਰਦ ਤੇ ਬਿਆਨਿਆ ਨਹੀਂ ਜਾ ਸਕਦਾ। ਹੁਣ ਵੀ ਮਹਿਸੂਸ ਹੁੰਦਾ ਜਦੋਂ ਸੰਗਤਾਂ ਦੂਰ ਦੁਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ, ਸਾਰਾ ਆਲਾ ਦੁਆਲਾ ਜੰਗਲੀ ਏਰੀਆ ਹੁਣ ਵੀ ਦੇਖਦੀ, ਕਿਉਂਕਿ ਬਹੁਤ ਸਾਰਾ ਦਰਖਤ ਬੂਟੇ ਇਸੇ ਤਰ੍ਹਾਂ ਹੁਣ ਵੀ ਹੈ, ਭਾਵੇਂ ਸੜਕਾਂ ਦਾ ਜਾਲ ਵਿਛ ਚੁੱਕਾ ਹੈ, ਪਰ ਇੱਥੋਂ ਦਾ ਆਲਾ ਦੁਆਲਾ ਉਹ ਮਤਲਬ ਅੰਦਰੋਂ ਮਹਿਸੂਸ ਹੁੰਦਾ ਜਿਵੇਂ।
ਇਸ ਨਗਰ ਕੀਰਤਨ ਦੀ ਮਾਨਤਾ ਇਹ ਆ ਕਿਉਂਕਿ ਜਿਸ ਤਰ੍ਹਾਂ ਕੁੰਮਾ ਮਾਸ਼ਕੀ ਉਹਨਾਂ ਨੂੰ ਇਸ ਛੰਨ ਤੋਂ ਚੱਕ ਦੇ ਬੱਤੀ ਚੱਕ ਦੇ ਬੱਤੀ ਤੇ ਗੁਰਦੁਆਰਾ ਸਾਹਿਬ ਵਿਖੇ ਛੱਡ ਕੇ ਆਇਆ ਸੀਗਾ, ਉਸੇ ਤਰ੍ਹਾਂ ਹੀ ਅੱਜ ਅਸੀਂ ਉਹ ਤਿੰਨੇ ਰੱਬੀ ਰੂਹਾਂ ਮਾਤਾ ਗੁਜਰ ਕੌਰ, ਛੋਟੇ Sahibzade ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਉਸੇ ਤਰ੍ਹਾਂ ਹੀ ਛੱਡਣ ਜਾ ਰਹੇ ਆ। ਇਹ ਉਸੇ ਤਰ੍ਹਾਂ ਹੀ ਅੱਜ ਵੀ ਨਗਰ ਕੀਰਤਨ ਨੂੰ ਪੂਰੇ ਜਾਹੋ ਜਲਾਲ ਨਾਲ ਕੱਢਿਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਗੁਰਜੀਤ ਸਿੰਘ G STAR TV ਤੋਂ, ਤੇ ਤੁਸੀਂ ਦੇਖ ਰਹੇ ਹੋ safar-e-shahadat ਕਾਫਲੇ ਦੇ ਅੰਤਰਗਤ ਆਉਂਦੀ ਇੱਕ ਵੀਡੀਓ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਉਹ ਚੀਜ਼ ਦਿਖਾਵਾਂਗੇ, ਉਹ ਇਤਿਹਾਸ ਦੱਸਾਂਗੇ ਜਿਹੜਾ ਤੁਸੀਂ ਪਹਿਲਾਂ ਕਦੇ ਸੁਣਿਆ ਹੀ ਨਹੀਂ ਹੋਊਗਾ। ਤੇ ਸਾਡੇ ਨਾਲ ਆ ਬਾਬਾ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਪਹਿਲਾਂ ਜੀ ਸੰਗਤਾਂ ਦੇ ਦਰਸ਼ਨ ਕਰੋ ਤੇ ਆਪਣਾ ਨਾਮ ਜ਼ਰੂਰ ਦੱਸੋ ਜੀ ਸੰਗਤਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਵੰਸ ਸਿੰਘ, ਪ੍ਰਬੰਧਕ ਸੇਵਾਦਾਰ ਗੁਰਦੁਆਰਾ ਬਾਬਾ ਕੁੰਮਾ ਮਾਸ਼ਕੀ ਜੀ।
ਤੇ ਹਾਂਜੀ, ਤੇ ਬਾਬਾ ਜੀ ਇੱਥੋਂ ਇੱਕ ਨਗਰ ਕੀਰਤਨ ਨਿਕਲ ਰਿਹਾ ਜੀ Chann Baba Kumma Mashki ਤੋਂ, ਜਿਹੜਾ ਆਪਣਾ ਸਰਸਾ ਨਦੀ ਤੋਂ ਜਿਹੜਾ ਇੱਕ ਨਗਰ ਕੀਰਤਨ ਨਿਕਲਦਾ, ਜਿਹੜਾ ਸਰਸਾ ਨਦੀ ਨੂੰ ਪਾਰ ਕਰਕੇ ਜਦੋਂ ਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਜੀ, ਉਸ ਨਗਰ ਕੀਰਤਨ, ਅਲੌਕਿਕ ਨਗਰ ਕੀਰਤਨ ਬਾਰੇ ਸਾਰੀ ਦੁਨੀਆ ਹੀ ਜਾਣਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਇੱਥੋਂ ਇੱਕ ਨਗਰ ਕੀਰਤਨ ਨਿਕਲਿਆ ਜੀ, ਇਹਦੇ ਬਾਰੇ ਸ਼ਾਇਦ ਹੀ ਕੋਈ ਹੋਊਗਾ ਜਿਹੜਾ ਜਾਣਦਾ। ਤੁਸੀਂ ਇਹਦੇ ਬਾਰੇ ਸਾਨੂੰ ਜ਼ਰੂਰ ਇੱਕ ਵਾਰ ਦੱਸੋ।
ਜਿੱਦਾਂ ਆਪਾਂ safar-e-shahadat ਦਾ ਨਾਮ ਸੁਣਦੇ ਹਾਂ ਤੇ ਉਹ ਦੂਰ ਦੁਰਾਡੇ ਚੈਨਲਾਂ ਤੇ ਜਾਂਦਾ ਹੈ, ਤੇ ਜਿੱਦਾਂ ਇਹ ਅਸਥਾਨ ਆ ਜਿਹੜਾ ਗੁਰਦੁਆਰਾ ਯਾਦਗਾਰ Chann Baba Kumma Mashki ਜੀ ਤੇ ਮਾਈ ਲక్ష్ਮੀ ਜੀ, ਜਿਸ ਬਾਬਾ ਕੁੰਮਾ ਮਾਸ਼ਕੀ ਜੀ ਦੇ ਕੋਲ ਦਾਦੀ ਮਾਂ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਪਰਿਵਾਰ ਵਿਛੋੜੇ ਤੋਂ ਬਾਅਦ ਸਰਸਾ ਨਦੀ ਦੇ ਕੰਢੇ ਕੰਢੇ ਆ ਕੇ ਇਸ ਅਸਥਾਨ ਤੇ ਰਾਤ ਕੱਟੀ ਸੀ।
ਹਾਂਜੀ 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 ਹਾਂਜੀ
ਆਪਾਂ ਬਹੁਤ ਸਾਰੀ ਸੰਗਤ ਇਸ ਗੱਲ ਤੋਂ ਜਾਣੂ ਆ, ਤੇ ਕਿਉਂਕਿ ਨੈਟ ਰਾਹੀਂ ਦੂਰ ਦੁਰਾਡੇ ਗੱਲ ਜਾਂਦੀ ਆ।
ਹਾਂਜੀ ਹੂੰ
ਛੇ ਪੋਹ ਨੂੰ ਨਗਰ ਕੀਰਤਨ ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਇੱਥੋਂ ਦੀਵਾਨ ਦੀ ਸਮਾਪਤੀ ਤੋਂ ਬਾਅਦ ਗੁਰਦੁਆਰਾ ਉੱਚਾ ਖੇੜਾ ਮਹੱਲਾ ਰੋਪੜ, ਜਿੱਥੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ, ਭਾਈ ਮਨੀ ਸਿੰਘ ਜੀ, ਭਾਈ ਧੰਨਾ ਸਿੰਘ, ਭਾਈ ਜਵਾਹਰ ਸਿੰਘ, ਬੀਬੀ ਭਾਗੋ ਤੇ ਬੀਬੋ, ਇਹਨਾਂ ਸੱਤ ਮੈਂਬਰਾਂ ਨੇ ਪਰਿਵਾਰ ਵਿਛੋੜੇ ਤੋਂ ਬਾਅਦ ਰੋਪੜ ਸ਼ਹਿਰ ਦੇ ਵਿੱਚ ਉੱਚੇ ਖੇੜੇ ਮਹੱਲੇ ਦੇ ਵਿੱਚ ਸੱਤ ਪੋਹ ਦੀ ਰਾਤ ਬਤੀਤ ਕੀਤੀ। ਛੇ ਪੋਹ ਨੂੰ ਸ਼ਾਮ ਨੂੰ ਇੱਥੋਂ ਨਗਰ ਕੀਰਤਨ ਉਸ ਸਥਾਨ ਤੇ ਜਾਂਦਾ।
ਐਕਚੁਅਲੀ ਜਿਹੜੀ ਤੁਹਾਡੀ ਸਕਰੀਨ ਤੇ ਫਲੈਸ਼ ਹੋ ਰਹੀਆਂ ਤਸਵੀਰਾਂ, ਇਹ ਉਸ ਪਾਵਨ ਨਗਰ ਕੀਰਤਨ ਦੀਆਂ। ਤੁਸੀਂ ਸਰਸੇ ਤੋਂ ਜਿਹੜਾ ਪਾਰ ਹੋ ਕੇ ਅਲੌਕਿਕ ਨਗਰ ਕੀਰਤਨ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਸਰਸੇ ਤੋਂ ਹੁੰਦੇ ਹੋਏ ਜਿਹੜਾ ਇੱਥੇ Chann Baba Kumma Mashki ਤੱਕ ਆਉਂਦਾ, ਉਹ ਆਪਾਂ ਸਾਰਿਆਂ ਨੇ ਦੇਖਿਆ ਹੋਊਗਾ। ਤੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਜਿਹੜੀਆਂ ਸਿੱਖ ਧਰਮ ਨਾਲ ਜੁੜੀਆਂ ਹੋਈਆਂ, ਸਿੱਖ ਧਰਮ ਲਈ ਦਰਦ ਰੱਖਦੀਆਂ ਆਪਣੇ ਮਨ 'ਚ, ਉਹਨਾਂ ਤੱਕ ਇਹ ਵੀਡੀਓ ਤੁਸੀਂ ਸ਼ੇਅਰ ਕਰਕੇ ਜ਼ਰੂਰ ਪਹੁੰਚਾਇਓ।
ਇੱਥੋਂ ਤਿੰਨੇ ਤਿੰਨ ਰੋਜ਼ਾ ਸਮਾਗਮ ਦੀ ਸੰਪੂਰਨਤਾਈ ਵਾਲਾ ਨਗਰ ਕੀਰਤਨ ਇੱਥੋਂ ਜਿਹੜਾ ਦੋ ਤਿੰਨ ਵਜੇ ਤਕਰੀਬਨ ਹੁਣੇ ਹੁਣੇ ਆਰੰਭ ਹੋਇਆ।
ਹਾਂਜੀ।
ਤੇ ਉਹ ਇਸ ਅਸਥਾਨ ਤੋਂ ਗੁਰਦੁਆਰਾ ਪਿੰਡ Chak Dher ਦੇ ਵਿੱਚ ਪਿਲਕਣ ਸਾਹਿਬ ਮੌਜੂਦ ਹੈ।
ਅੱਛਾ ਜੀ।
ਪਿਲਕਣ ਸਾਹਿਬ ਗੁਰਦੁਆਰਾ, ਉਹ ਪਿਲਕਣ ਦਾ ਇਤਿਹਾਸਕ ਦਰਖਤ ਉੱਥੇ ਅੱਜ ਵੀ ਮੌਜੂਦ ਹੈ, ਜਿਸ ਦੇ ਨਾਲ ਮਲਾਹ ਉਸ ਵੇਲੇ ਬੇੜੀ ਬੰਨਿਆ ਕਰਦੇ ਸਨ। ਬਾਬਾ ਕੁੰਮਾ ਮਾਸ਼ਕੀ ਜੀ ਅੱਠ ਪੋਹ ਵਾਲੇ ਦਿਨ ਇੱਥੋਂ ਰਾਤ ਕੱਟਣ ਤੋਂ ਬਾਅਦ ਦੂਸਰੇ ਦਿਨ ਬੇੜੀ 'ਚ ਬਿਠਾ ਕੇ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੂੰ ਇਸ ਅਸਥਾਨ ਤੋਂ ਸਰ ਸਤਲੁਜ ਦਰਿਆ ਦੇ ਵਿੱਚ ਬੇੜੀ ਪਾ ਕੇ ਕੰਢੇ ਕੰਢੇ ਉਸ ਅਸਥਾਨ ਤੱਕ ਗੁਰਦੁਆਰਾ ਪਿਲਕਣ ਸਾਹਿਬ ਜਿੱਥੇ ਬਣਿਆ ਹੋਇਆ Chak Dher ਪਿੰਡ ਦੇ ਵਿੱਚ, ਜਦੋਂ ਆਪਾਂ ਇਸ ਸਥਾਨ ਤੋਂ ਰੋਪੜ ਵੱਲ ਜਾਂਦੇ ਹਾਂ, ਇੱਥੋਂ ਢਾਈ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਤੇ ਉੱਥੇ ਜਾ ਕੇ ਉਹ ਨਗਰ ਕੀਰਤਨ ਦੀ ਸੰਪੂਰਨਤਾਈ ਹੋਈ। ਤਿੰਨ ਦਿਨਾਂ ਸਾਲਾਨਾ ਸ਼ਹੀਦੀ ਸਮਾਗਮ ਜੋ ਹੈ ਉਸ ਅਸਥਾਨ ਤੇ ਸੰਪੂਰਨਤਾਈ ਦੀ ਅਰਦਾਸ ਹੁੰਦੀ ਹੈ।
ਜਿਵੇਂ ਤੁਸੀਂ ਦੱਸਿਆ ਜੀ, ਹੁਣ ਛੋਟੇ Sahibzade ਤੇ ਮਾਤਾ ਗੁਜਰੀ ਸਰਸਾ ਨਦੀ ਸਤਲੁਜ ਦਰਿਆ 'ਚ ਬੇੜੀ ਪਾ ਕੇ ਤੇ ਪਿਲਕਣ ਦੇ ਦਰਖਤ ਤੱਕ ਜਾਂਦੇ ਆ, ਤੇ ਕਿੰਨਾ ਕੁ ਵੈਰਾਗ ਆਪਣੇ ਮਨ 'ਚ ਆਉਂਦਾ ਹੈ ਜਿੱਦਾਂ ਸੰਗਤਾਂ ਜੁੜਦੀਆਂ ਇਸ ਨਗਰ ਕੀਰਤਨ ਦੇ ਨਾਲ, ਉਸ ਦਿਨ ਕੀ ਬੀਤੀ ਹੋਊਗੀ, ਕਿੰਨਾ ਕੁ ਵੈਰਾਗ ਆਪਣੇ ਮਨ 'ਚ ਆਉਂਦਾ ਹੈ ਜੀ?
ਹਾਂਜੀ ਹਾਂਜੀ ਹਾਂਜੀ। ਜਿਸ ਭਾਵ ਜਿਸ ਜਿਸ ਭਾਵਨਾ ਦੇ ਨਾਲ ਪਰਿਵਾਰ ਵਿਛੋੜਾ ਸਾਹਿਬ ਤੋਂ ਸੰਗਤਾਂ ਸਰਸਾ ਦੇ ਵਿੱਚੋਂ ਪੈਦਲ ਲੰਘ ਕੇ ਆਉਂਦੀਆਂ, ਉਸੇ ਭਾਵਨਾ ਦੇ ਨਾਲ ਜਿਵੇਂ ਦਾਦੀ ਮਾਂ ਤੇ ਛੋਟੇ Sahibzade ਸਰਸਾ ਨਦੀ ਦੇ ਕੰਢੇ ਕੰਢੇ ਇਸ ਸਥਾਨ ਤੇ ਪਹੁੰਚੇ ਸੀ, ਉਹ ਦਰਦ ਨੂੰ ਮਹਿਸੂਸ ਕਰਨ ਦੇ ਲਈ ਕਿ ਕਿਵੇਂ ਦਾਦੀ ਮਾਂ ਉਹ ਚਿੱਕੜ ਦੇ ਨਾਲ ਕੱਪੜੇ ਲਿਬੜੇ ਹੋਏ ਕਿਵੇਂ ਇਸ ਸਥਾਨ ਤੇ ਪਹੁੰਚੇ।
ਹੂੰ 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 ਹੂੰ
ਤੇ ਇੱਥੇ ਬਾਬੇ ਕੁੰਮੇ ਮਾਸ਼ਕੀ ਕੋਲ ਮਹਿਲਾਂ ਦੇ ਮਾਲਕ ਸ਼ਹਿ ਸ਼ਹਿਨਸ਼ਾਹ, ਜਿਹਦੇ ਬਾਰੇ ਆਪਾਂ ਕਹਿੰਦੇ ਹਾਂ ਕਿ ਸ਼ਾਹੀ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਇੱਥੇ ਕਿਵੇਂ ਉਹਨਾਂ ਨੇ ਰਾਤ ਕੱਟੀ ਹੋਏਗੀ।
ਹੂੰ ਹੂੰ
ਜਦੋਂ ਉਹ ਅਹਿਸਾਸ ਮਨ ਦੇ ਵਿੱਚ ਆਉਂਦਾ ਹੈ ਕਿ ਦੁਨੀਆ ਦਾ ਰਹਿਬਰ, ਦੁਨੀਆ ਨੂੰ ਬਖਸ਼ਿਸ਼ਾਂ ਕਰਨ ਵਾਲਾ, ਆਨੰਦਪੁਰੀ ਦੇ ਆਨੰਦ ਮਾਣਨ ਵਾਲਾ, ਜਦੋਂ ਪਰਿਵਾਰ ਦਾ ਵਿਛੋੜਾ ਹੋਇਆ, ਸਾਡੇ ਲਈ ਸਾਰਾ ਕੁਝ ਵਾਰ ਕੇ ਉਹ ਇਸ ਸਥਾਨ ਤੇ ਪਹੁੰਚੇ ਬਾਬੇ ਕੁੰਮੇ ਮਾਸ਼ਕੀ ਦੇ ਕੋਲ ਰਾਤ ਨੂੰ, ਕਿਸ ਤਰ੍ਹਾਂ ਉਹਨਾਂ ਨੇ ਰਾਤ ਬਤੀਤੀ ਬਤੀਤ ਕੀਤੀ ਹੋਊਗੀ।
ਹੂੰ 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 ਹੂੰ
ਦੂਰ ਦਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਪਹੁੰਚਦੀਆਂ ਤੇ ਬੈਰਾਗ ਤਾਂ ਆਪਣੇ ਆਪ ਆਉਂਦਾ।
ਹੂੰ ਹੂੰ
ਤੇ ਹੁਣ ਜਦੋਂ ਅੱਠ ਪੋਹ ਵਾਲਾ ਦਿਨ ਨਗਰ ਕੀਰਤਨ ਇੱਥੋਂ ਚੱਲਿਆ, ਉਹ ਸੰਗਤਾਂ ਜਿਵੇਂ ਜੋਤੀ ਸਰੂਪ ਆਪਾਂ ਦਰਸ਼ਨ ਕਰਦੇ ਹਾਂ ਕਿ ਕਿਵੇਂ ਛੋਟੇ Sahibzade ਜਿਵੇਂ ਬਬਾਨ ਜਾਂਦੇ ਹੁੰਦੇ ਉਹਨਾਂ ਦੇ, ਜਦੋਂ ਕੰਧਾਂ ਦੇ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਤੇ ਸੰਗਤਾਂ ਧਾਹਾਂ ਮਾਰਦੀਆਂ ਰੋਂਦੀਆਂ ਜਾਂਦੀਆਂ ਜੋਤੀ ਸਰੂਪ ਤੱਕ ਕਿ ਅਸੀਂ ਉਹਨਾਂ ਦੇ ਅੰਤਮ ਵਿਵਾਨਾਂ ਦੇ ਨਾਲ ਜਾ ਰਹੇ ਹਾਂ ਸਾਰੇ, ਉਸ ਬੈਰਾਗ ਦੇ ਵਿੱਚ, ਉਹ ਦਰਦ ਦੇ ਵਿੱਚ, ਉਹ ਦਰਦ ਛਲਕਦਾ।
ਹੂੰ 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 ਹੂੰ
ਅੱਜ ਵੀ ਉਹ ਯਾਦਾਂ ਆਉਂਦੀਆਂ ਜਦੋਂ ਇਹ ਸ਼ਹੀਦੀ ਪੰਦਰਵਾੜਾ ਆਉਂਦਾ, ਕਿਉਂਕਿ ਦਾਦੀ ਮਾਂ Sahibzade ਕਿਤੇ ਗਏ ਨਹੀਂ, ਸਾਡੇ ਵਿੱਚੇ ਵਿਚਰ ਰਹੇ ਆ।
ਹੂੰ ਹੂੰ
ਇਨ ਪੁੱਤਰਨ ਕੇ ਸੀਸ ਪੇ ਬਾਰ ਦੀਏ ਸੁਤ ਪਾ ਚਾਰ, ਚਾਰ ਮੂਏ ਤੇ ਕਿਆ ਹੁਆ ਜੀਵਤ ਕਈ ਹਜ਼ਾਰ।
ਹੂੰ
ਸੋ ਆਪਾਂ ਜਦੋਂ ਇਤਿਹਾਸ ਪੜ੍ਹਦੇ ਹਾਂ, ਉਸ ਦੇ ਵਿੱਚ ਲੂੰ ਕੰਡੇ ਖੜੇ ਹੋ ਜਾਂਦੇ ਸਾਡੇ ਕਿ ਕਿਵੇਂ ਸਾਡੇ ਸਾਹਿਬਜ਼ਾਦਿਆਂ ਨੇ ਸੱਤ ਤੇ ਨੌ ਵਰੇ ਦੀਆਂ ਉਮਰਾਂ, ਕਿਵੇਂ ਅੱਸੀ ਪਚਾਸੀ ਸਾਲ ਦੀ ਉਮਰ ਦੀ ਬਿਰਧ ਮਾਤਾ ਕਿਵੇਂ ਜੰਗਲਾਂ ਦੇ ਵਿੱਚ ਇੱਥੇ ਆਲਾ ਦੁਆਲਾ ਹੋਈ। ਕਹਿੰਦੇ ਨਿੱਕੀਆਂ ਜਿੰਦਾਂ ਵੱਡੇ ਸਾਕੇ।
ਹੂੰ
ਸਾਡੇ ਬਾਬੇ ਸਨ ਜਿਨ੍ਹਾਂ ਨੇ ਬਜ਼ੁਰਗਾਂ ਵਾਲੇ ਬਾਬਿਆਂ ਵਾਲੇ ਕੰਮ ਕੀਤੇ ਆ।
ਹੂੰ
ਉਹ ਬੱਚਿਆਂ ਉਹਨਾਂ ਨੂੰ ਬਾਲ ਨਹੀਂ ਕਿਹਾ ਜਾ ਸਕਦਾ, ਬੱਚੇ ਨਹੀਂ ਕਿਹਾ ਜਾ ਸਕਦਾ। ਦ੍ਰਿੜਤਾ ਉਹਨਾਂ ਦੀ ਇੰਨੀ ਸੀ ਕਿ ਉਹ ਬਾਬਿਆਂ ਨਾਲੋਂ ਵੀ ਮਹਾਨ, ਨਿੱਕੀਆਂ ਜਿੰਦਾਂ ਵੱਡੇ ਸਾਕੇ ਜਿਨ੍ਹਾਂ ਨੇ ਉਹ ਕੀਤੇ ਆ। ਤੇ ਐਸੀ ਮਿਸਾਲ ਦੁਨੀਆ ਤੇ ਕੋਈ ਨਹੀਂ ਮਿਲਦੀ ਕਿ ਐਡਾ ਛੋਟਾ ਬੱਚਾ ਕੋਈ ਸ਼ਹੀਦ ਹੋਇਆ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਜੀ ਸੰਗਤਾਂ ਨੂੰ ਦਰਸ਼ਨ ਦਿਓ ਤੇ ਆਪਣਾ ਨਾਮ ਦੱਸੋ ਜੀ ਜ਼ਰੂਰ।
ਅਹ ਮੇਰਾ ਨਾਮ ਸਰਬਜੀਤ ਸਿੰਘ, ਪਿੰਡ Chak Dher ਤੋਂ ਆ ਤੇ ਪਿਛਲੇ ਪੰਦਰਾਂ ਸਾਲਾਂ ਤੋਂ ਜਿਹੜੀ ਇੱਥੇ ਆਪਣੇ ਗੁਰਦੁਆਰਾ ਸਾਹਿਬ Kumma Mashki ਤੋਂ ਲਗਾਤਾਰ ਸਤਾਰਾਂ ਸਾਲ ਹੋ ਗਏ ਸਮਾਗਮ ਕਰਦੇ ਨੂੰ।
ਹਾਂਜੀ ਹਾਂਜੀ
ਇਹ ਐਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਜਿਹੜਾ ਇਹ ਸਮਾਗਮ ਦੇ ਲਾਸਟ ਵਿੱਚ ਕੱਢਿਆ ਜਾਂਦਾ। ਇਸ ਨਗਰ ਕੀਰਤਨ ਦੀ ਮਾਨਤਾ ਇਹ ਆ ਕਿਉਂਕਿ ਜਿਸ ਤਰ੍ਹਾਂ ਕੁੰਮਾ ਮਾਸ਼ਕੀ ਉਹਨਾਂ ਨੂੰ ਇਸ ਛੰਨ ਤੋਂ Chak Dher ਦੇ Chak Dher ਪੱਤਣ ਤੇ ਗੁਰਦੁਆਰਾ ਸਾਹਿਬ ਵਿਖੇ ਛੱਡ ਕੇ ਆਇਆ ਸੀਗਾ, ਉਸੇ ਤਰ੍ਹਾਂ ਹੀ ਅੱਜ ਅਸੀਂ ਉਹ ਤਿੰਨੇ ਰੱਬੀ ਰੂਪਾਂ ਮਾਤਾ ਗੁਜਰ ਕੌਰ, ਛੋਟੇ Sahibzade ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਉਸੇ ਤਰ੍ਹਾਂ ਹੀ ਛੱਡਣ ਜਾ ਰਹੇ ਆ। ਇਹ ਉਸੇ ਤਰ੍ਹਾਂ ਹੀ ਅੱਜ ਵੀ ਨਗਰ ਕੀਰਤਨ ਨੂੰ ਪੂਰੇ ਜਹੋ ਜਲਾਲ ਨਾਲ ਕੱਢਿਆ ਜਾ ਰਿਹਾ।
ਅੱਛਾ, ਤੇ ਕਿੰਨੀਆਂ ਕੁ ਸੰਗਤਾਂ ਜਿਹੜੀਆਂ ਅੱਜ ਨਗਰ ਕੀਰਤਨ ਦੇ ਨਾਲ ਜੁੜੀਆਂ ਹੋਈਆਂ? ਸਿਰਫ ਇਲਾਕੇ ਦੀਆਂ ਸੰਗਤਾਂ ਹੀ ਇੱਥੇ ਜੁੜਦੀਆਂ ਕਿ ਹੋਰ ਵੀ ਬਾਹਰ ਦੀਆਂ ਸੰਗਤਾਂ ਵੀ ਆਉਂਦੀਆਂ ਨੇ?
ਇਸ ਤੇ ਗੁਰੂ ਘਰ ਦੇ ਵਿੱਚ ਸਾਨੂੰ ਨਹੀਂ ਪਤਾ ਲੱਗਾ, ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਹਜ਼ਾਰਾਂ ਦੀ ਸੰਗਤ ਹਰ ਸਾਲ ਜੁੜਦੀਆਂ ਹੈ।
ਹਾਂਜੀ ਹਾਂਜੀ
ਹੁਣ ਵੀ ਇਲਾਕੇ ਦੀ ਸੰਗਤਾਂ ਤੇ ਲੱਖਾਂ ਹਜ਼ਾਰਾਂ ਸੰਗਤਾਂ ਜਿਹੜੀਆਂ ਉਹ ਦੁਨੀਆ ਭਰ ਤੋਂ ਜੁੜੀਆਂ ਹੋਈਆਂ ਹੈ।
ਹਾਂਜੀ ਅੱਛਾ ਜੀ।
ਕੋਈ ਅਥਾਹ ਨਹੀਂ ਸੰਗਤਾਂ ਦਾ।
ਤੇ ਬਿਲਕੁਲ ਅਸੀਂ ਵੀ ਇਹੀ ਕਹਿਣਾ ਚਾਹਾਂਗੇ, ਜਿਹੜੀ ਤੁਹਾਡੀ ਸਕਰੀਨ ਤੇ ਫਲੈਸ਼ ਹੋ ਰਹੀਆਂ ਤਸਵੀਰਾਂ, ਇਹ ਉਸ ਪਾਵਨ ਨਗਰ ਕੀਰਤਨ ਦੀਆਂ। ਤੁਸੀਂ ਸਰਸੇ ਤੋਂ ਜਿਹੜਾ ਪਾਰ ਹੋ ਕੇ ਅਲੌਕਿਕ ਨਗਰ ਕੀਰਤਨ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਸਰਸੇ ਤੋਂ ਹੁੰਦੇ ਹੋਏ ਜਿਹੜਾ ਇੱਥੇ Chann Baba Kumma Mashki ਤੱਕ ਆਉਂਦਾ, ਉਹ ਆਪਾਂ ਸਾਰਿਆਂ ਨੇ ਦੇਖਿਆ ਹੋਊਗਾ। ਤੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਜਿਹੜੀਆਂ ਸਿੱਖ ਧਰਮ ਨਾਲ ਜੁੜੀਆਂ ਹੋਈਆਂ, ਸਿੱਖ ਧਰਮ ਲਈ ਦਰਦ ਰੱਖਦੀਆਂ ਆਪਣੇ ਮਨ 'ਚ, ਉਹਨਾਂ ਤੱਕ ਇਹ ਵੀਡੀਓ ਤੁਸੀਂ ਸ਼ੇਅਰ ਕਰਕੇ ਜ਼ਰੂਰ ਪਹੁੰਚਾਇਓ, ਕਿਉਂਕਿ ਬਹੁਤ ਹੀ ਨੌਲੇਜਫੁਲ ਹੋਣ ਵਾਲੀ ਇਹ ਵੀਡੀਓ, ਇਤਿਹਾਸ ਨਾਲ ਜੁੜੀ ਹੋਈ ਵੀਡੀਓ ਹੈ ਤੇ ਭਾਈ ਸਾਹਿਬ ਨੇ ਸਾਨੂੰ ਬਹੁਤ ਵਧੀਆ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਹੈ।
ਇਸ ਇਸ ਸਥਾਨ ਤੋਂ ਹਰ ਸਾਲ ਜਦੋਂ ਇਹ ਸਮਾਗਮ ਖਤਮ ਹੁੰਦੇ ਆ, ਉਹਦੀ ਅ, ਸਮਾਪਤੀ ਤੋਂ ਬਾਅਦ ਇਹ ਨਗਰ ਕੀਰਤਨ ਇੱਥੇ ਤੋਂ ਪਿੰਡ Chak Dher ਰੋਪੜ, ਜਿੱਥੇ ਪਿਲਕਣ ਦਾ ਦਰਖਤ ਆ, ਉੱਥੇ ਤੱਕ ਜਾਂਦਾ ਆ, ਜਿੱਥੇ ਅ, Chann ਬਾ- ਅ, Chann Baba Kumma Mashki ਤੋਂ ਪਿੰਡ Chak Dher ਤੱਕ, ਜਿੱਥੇ ਮਾਤਾ ਗੁਜਰੀ ਤੇ ਛੋਟੇ Sahibzade ਗਏ ਸੀ। ਤੇ ਬਹੁਤ ਹੀ ਮਾਨਤਾ ਹੈ ਇਸ ਸਥਾਨ ਦੀ ਵੀ ਤੇ ਉਸ ਸਥਾਨ ਦੀ ਵੀ। ਤੁਸੀਂ ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਸਾਡਾ ਹੌਸਲਾ ਜਰੂਰ ਵਧਾਇਓ ਤਾਂ ਕਿ ਤੁਹਾਡੀ ਸੇਵਾ ਵਿੱਚ ਅਸੀਂ ਹਮੇਸ਼ਾ ਹਾਜ਼ਰ ਰਹੀਏ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਮੈਂ ਗੁਰਜੀਤ ਸਿੰਘ, G STAR TV ਤੋਂ।